ਬਜ਼ੁਰਗੋ, ਆ ਜਾਓ, ਆ ਜਾਓ, ਆ ਜਾਓ। ਬਾਬਾ ਜੀ।
ਇਹਦਾ ਅਸਲ ਸੱਚ ਕੀ ਹੈ ਸਰ? ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ ਧਰਮਪ੍ਰੀਤ ਸਿੰਘ ਏਲੀਅਸ ਮੁੱਖ ਮੰਤਰੀ ਦੀ ਹੋਈ ਆ। ਇਹ ਪਿੰਡ ਦੀਨੇਵਾਲ ਦੀ ਆ। ਇਹ ਪਿੰਡ ਦੇ ਵਿੱਚੋਂ ਤਿੰਨ ਜਣਿਆਂ ਨੇ ਕੰਪਲੇਂਟ ਕੀਤੀ ਸੀ 112 ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਹੈ। ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾਹ ਦਿੱਤੀ। ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਓਨੀ ਪੇਸ਼ ਕੀਤੀ ਜਾ ਰਹੀ ਆ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਹੈ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊਗੀ।
ਪੁਆਇੰਟ ਸਮਝ ਗਏ ਨਾ ਕਿ ਮਤਲਬ ਸਾਡੇ ਕੋਲ ਕੋਈ ਲਿਖਤੀ ਇਹਦੇ ਵੱਲੋਂ ਕੰਪਲੇਂਟ ਨਹੀਂ ਹੈਗੀ, ਪਰ ਜੇ ਇਹ ਕਰੂਗਾ ਤੇ ਫਿਰ ਅਸੀਂ ਕਾਰਵਾਈ ਉਹਨਾਂ ਤੇ ਕਰਾਂਗੇ।
ਉਹ ਤੁਸੀਂ ਆਪਣੇ ਵੱਲੋਂ ਲਿਖੋ।
ਜਿਹਦੇ ਵਿੱਚ 295।
ਜਿਹੜੀ ਲੈਟਰ ਦੇਣੀ ਨਾ, ਮੈਨੂੰ ਦੇ ਦਿਓ, ਕੋਈ ਗੱਲ ਨਹੀਂ, ਮੈਂ ਅਫਸਰ ਨੂੰ।
ਤੁਸੀਂ ਕੀਤੀ ਗੱਲ?
ਮੈਂ ਕਰ ਲਈ, ਉਹ ਤੇ ਮੈਂ ਤਦ ਤੱਕ ਪੋਸਟਮਾਰਟਮ ਕਰਾਉਣ ਡਿਆ।
ਟਾਈਮ ਲੱਗੂਗਾ।
ਬਸ ਟਾਈਮ।
ਮੈਂ ਹੁਣ ਬੇਨਤੀ ਤਾਂ ਵੇਖੋ ਭਾਈ ਸਾਹਿਬ ਇਹ ਆ ਵੀ ਤੁਸੀਂ ਸਾਰੇ ਭਰਾ ਹੀ ਆ, ਸਿੱਖ ਭਰਾ ਵਾਂ, ਕਿ ਜੇ ਉਹਨੇ ਗਲਤੀ ਕਰੀ ਸੀ ਕੋਈ, ਜੁਰਮ ਉਹਨੇ ਕੀਤਾ ਸੀਗਾ ਤੇ ਜੁਰਮ ਤਾਂ ਇਹੀ ਬਣਦਾ ਸੀਗਾ।
ਉਹਨੂੰ ਲਿਆਉਂਦੇ ਚੁੱਕ ਕੇ ਜੋ ਵੀ
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਤੁਹਾਡੀ ਗੱਲ ਨਾਲ ਸਹਿਮਤ ਜ਼ਰੂਰ ਹੋਵਾਂਗੇ, ਬਸ।
ਦੋ ਗੱਲਾਂ ਨੇ ਨਾ ਜੀ, ਦੋ ਗੱਲਾਂ ਨੇ। ਹੁਣ ਸਾਡੇ ਕੋਲ ਇਹ ਇੰਸੀਡੈਂਸ ਬਹੁਤ ਆਉਂਦੇ ਦਸਤਾਰਾਂ ਵਾਲੇ, ਹਨਾ, ਸਾਡੇ ਕੋਲ ਜਥੇਬੰਦੀ ਹੋਣ ਦੇ ਨਾਤੇ। ਪਰ ਇਹ 'ਚ ਨਾ ਜਦੋਂ ਬਾਪੂ ਜੀ ਪ੍ਰਸ਼ਾਸਨ ਨਾਲ ਗੱਲ ਕਰਦੇ ਨਾ, ਤੇ ਇਹਨਾਂ ਦਾ ਸਾਨੂੰ ਇਹ ਜਵਾਬ ਹੁੰਦਾ ਉਸ ਟਾਈਮ ਵੀ ਦੋ ਜਦੋਂ ਸਿੱਖ ਲੜਨਗੇ ਨਾ ਪੱਗਾਂ ਵਾਲੇ, ਪੱਗ ਲੱਥ ਜਾਣੀ ਨਾਰਮਲ ਗੱਲ ਆ। ਤੇ ਜੇ ਮੰਨ ਲਓ ਇੱਕ ਵਾਸਤੇ ਵੀ ਉਸ ਮੁਲਾਜ਼ਮ ਦੀ ਲੱਥ ਗਈ ਸੀ ਪੱਗ ਘੁਲਦਿਆਂ, ਤੇ ਉਹਨੂੰ ਚੱਕ ਕੇ ਥਾਣੇ ਲੈ ਆਉਂਦੇ। ਇਸ ਤਰੀਕੇ ਨਾਲ ਕੁੱਟਣਾ, ਕੇਸਾਂ ਤੋਂ ਫੜ ਕੇ ਧੂਹਣਾ, ਬੇਹੁਰਮਤੀ ਕਰਨੀ ਕੇਸਾਂ ਦੀ, ਇਹ ਤਾਂ ਪਹਿਲਾਂ ਅੰਮ੍ਰਿਤਧਾਰੀ ਸੀ ਜਿੰਨਾ ਕੁ ਮੈਨੂੰ ਪਤਾ, ਹੁਣ ਤਾਂ ਚਲੋ ਇਹਦੇ ਕਕਾਰ ਨਹੀਂ ਪਾਏ ਹੋਏ, ਉਹ ਥੋੜ੍ਹਾ ਮਾਨਸਿਕ ਤੌਰ ਤੁਹਾਨੂੰ ਪਤਾ ਸਿੱਧਰਾ ਇੰਨਾ ਨਹੀਂ ਹੈਗਾ ਉਹਨੂੰ ਪਤਾ। ਪਰ ਗੱਲ ਇਹ ਵੀ ਜਦੋਂ ਤੱਕ ਦਸਤਾਰ ਦੀ ਗੱਲ ਆਉਂਦੀ ਹੈ ਤੁਹਾਡੇ ਕੋਲ, ਉਦੋਂ ਤੁਹਾਡੀ ਗੱਲ ਇਹ ਹੁੰਦੀ ਵੀ ਕੋਈ ਗੱਲ ਨਹੀਂ ਯਾਰ, ਦੋ ਸਿੱਖ ਲੜਦੇ ਪੱਗ ਲੱਥ ਜਾਂਦੀ ਹੈ। ਤੇ ਜੇ ਫਿਰ ਦੋ ਸਿੱਖ ਭਰਾ ਲੜਦੇ ਲੱਥ ਗਈ ਸੀ ਤੇ ਕੋਈ ਗੱਲ ਨਹੀਂ, ਫਿਰ ਕਾਰਵਾਈ ਕਰਦੇ।
ਇੱਕ ਬੇਨਤੀ ਆ, ਇਹਨਾਂ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਕੁੱਟਣਾ ਜਾਇਜ਼ ਆ? ਹਾਂ। ਤੁਸੀਂ ਦੱਸੋ, ਕੋਈ ਵਾਰੰਟ ਉਹਦੀ ਜਾਰੀ
ਮਤਲਬ ਬੰਦਾ ਸੀ ਚੱਕਿਆ, ਜੁਰਮ ਕੀਤਾ ਉਹਨੇ।
ਤੁਸੀਂ ਉਹਨੂੰ ਹੱਥ ਵੀ ਨਹੀਂ ਲਾ ਸਕਦੇ। ਦੂਰ ਦੀ ਖੇਡ ਹੈ, ਕੇਸਾਂ ਨੂੰ ਹੱਥ ਪਾਉਣ ਦੀ ਤੇ ਦੂਰ ਦੀ ਰਹੀ। ਤੁਸੀਂ ਉਹਨੂੰ ਹੱਥ ਵੀ ਨਹੀਂ ਲਾ ਸਕਦੇ, ਆਉਂਦਿਆਂ ਤੁਸੀਂ ਉਹਨੂੰ ਮਾਰਿਆ। ਆਉਂਦਿਆਂ ਹੀ।
ਕਿਹਨੇ ਮਾਰਿਆ?
ਇਹਨਾਂ ਨੇ ਹੀ, ਤੁਹਾਡੇ ਵਾਲਿਆਂ ਨੇ।
ਉੱਥੇ, ਉੱਥੇ,
ਤੇ ਬਾਬਾ ਜੀ, ਉਹ ਬਾਬਾ ਜੀ, ਥਾਂ ਥਾਂ ਤੇ ਕੇਸਾਂ ਦੀਆਂ ਬੇਅਦਬੀਆਂ ਹੁੰਦੀਆਂ ਸਿੰਘਾਂ ਦੀਆਂ।
ਜੇ ਇਸ ਬਰੂਟਲ ਤਰੀਕੇ ਦੇ ਨਾਲ
ਵੀ 2021 ਦੇ ਵਿੱਚ ਉਹਦੀ ਰਾਜਵੀਰ ਸਿੰਘ ਜੀ ਦੀ, ਉਹ ਅਜੇ ਵੀ ਹੈਗਾ, ਉਹਦੇ ਕੇਸ ਕੱਟੇ ਬਠਿੰਡੇ ਜੇਲ੍ਹ ਦੇ ਵਿੱਚ।
ਉਹਦੇ ਕੇਸ ਕੱਟੇ ਆ। ਹਰਿਆਣੇ ਦੇ ਵਿੱਚ ਹੁਣ ਕੇਸ ਕੱਟ ਕੇ ਲੈ ਗਏ।
ਕੱਲ੍ਹ ਪਰਸੋਂ ਆਇਆ ਜੇ।
ਉੱਥੇ ਵੀ ਜਾਣਾ। ਫਿਰ ਇੱਥੇ ਆ ਪਟਿਆਲੇ ਦੇ ਵਿੱਚ ਸਿੰਘ ਜਿਹੜਾ ਵਾ ਗੂੰਗਾ ਤੇ ਬੋਲਾ ਨੌਜਵਾਨ ਨਿਸ਼ਾਨ ਸਾਹਿਬ ਬਣਾਉਂਦਾ ਹੈ, ਉਹਨੂੰ ਭਈਏ ਮਾਰ ਗਏ ਆ।
ਮਾਰ ਗਏ ਉਹਨੂੰ।
ਤੇ ਸਿੱਖ ਹੀ ਸਾਰੇ ਪਾਸੇ ਟਾਰਗੇਟ ਹੋਈ ਜਾਣਗੇ ਤੇ ਅਸੀਂ ਜਾਈਏ ਤੇ ਜਾਈਏ ਕਿੱਧਰ? ਤੁਹਾਡਾ ਕਾਨੂੰਨ ਆ।
ਤੁਹਾਡਾ ਹੱਕ ਹੈ ਜੀ।
ਤੁਹਾਡਾ ਕਾਨੂੰਨ ਹੈ ਨਾ, ਤੁਸੀਂ ਆਪਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਕਾਰਵਾਈ ਕਰੋ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਇੱਕ ਹੋਰ ਚੀਜ਼ ਹੈ ਨਾ, ਜਿਵੇਂ ਇਹਨਾਂ ਨੇ ਸਸਪੈਂਡ ਕਹਿੰਦੇ ਜੀ ਕਰਦੇ ਅਸੀਂ, ਹਨਾ, ਉਹਦਾ ਫਿਰ ਬਾਬਾ ਜੀ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਸਰ।
ਜਿੱਦਾਂ ਤੁਸੀਂ ਆਂਹਦੇ ਸੀ ਨਾ।
ਜੀ ਸਰ ਜੀ।
ਸਸਪੈਂਡ ਕਰਤਾ।
ਉਹ ਜਦੋਂ ਮਰਜ਼ੀ ਬਹਾਲ ਲੈਣੀ ਭਾਈ।
ਜੀ, ਜੀ।
ਨਹੀਂ, ਇਦਾਂ ਤਾਂ ਤੁਸੀਂ ਹਿਸਾਬ ਨਾਲ ਮਤਲਬ
ਡਿਸਮਿਸ ਕਰ।
ਉਹ ਸਸਪੈਂਡ ਦੀ ਗੱਲ ਨਹੀਂ ਹੈਗੀ ਇੱਥੇ ਗੱਲ, ਫੇਰ ਆਪਾਂ ਪਿੱਛੇ ਜਾਣਦੇ ਹਾਂ।
ਇੱਕ ਮਿੰਟ, ਉਹ ਗੱਲ ਕਰਨ।
ਖੁੱਲ੍ਹੇ ਗੱਲ ਕਰਨ ਦੇ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਖੜ੍ਹ ਜਾਓ, ਖੜ੍ਹ ਜਾਓ।
ਇਹ ਤਰੀਕਾ ਹੀ ਨਹੀਂ ਹੈ। ਇਹ ਤਰੀਕਾ ਹੀ ਨਹੀਂ ਹੈ ਭਾਈ ਸਾਹਿਬ।
ਜੀ, 99/23, ਜੇਲ੍ਹ ਵਾਲੇ, ਇਹ ਸਾਰੇ ਜੇਲ੍ਹ ਦੇ, 352। ਅੰਕਤ ਜੱਟੀ, ਇਹ ਗੈਂਗਸਟਰ ਸੀ। ਮੈਂ ਸਰ ਚੈੱਕ ਕਰਕੇ ਦੱਸਦਾ, ਕਨਫਰਮ ਕਰਕੇ। ਹਾਂ, ਫਿਰ ਸਰ, ਕੰਮ ਛੱਡੋ। ਤੇ ਨਾ ਵੇਖੋ, ਇਹਦੀ ਅਰੈਸਟ ਪਈ ਹੈ ਅੰਕਤ ਜੱਟੀ ਦੀ।
ਮਸਲਾ ਅਸਲ ਹੁਣ ਇੰਨਾ ਵਾ ਜੀ ਕਿ ਚਲੋ ਠੀਕ ਆ, ਉਹਨੇ ਗੁਆਂਢੀਆਂ ਨਾਲ ਲੜਿਆ, ਪਰ ਪਿੱਛੇ ਵੀ ਜਾਣਾ ਪਊਗਾ ਕਿ ਕਿਉਂ ਲੋੜ ਪੈ ਗਈ? ਇੰਨੇ ਸਾਲਾਂ 'ਚ ਰੋੜੇ ਨਹੀਂ ਮਾਰੇ ਕਦੇ ਉਹਨੇ। ਅੱਜ ਹੀ ਕਿਉਂ ਰੋੜੇ ਮਾਰੇ ਜੀ? ਬਾਪੂ ਜੀ, ਉਹਨੂੰ ਕਰਦੇ ਪ੍ਰਵੋਕ ਗਲੀ ਗੁਆਂਢ ਵਾਲੇ, ਬਹੁਤ ਗੰਦਾ ਮਜ਼ਾਕ ਕਰਦੇ ਆ। ਇਹਨੂੰ ਤੁਸੀਂ ਬੁਲਾ ਲਓ, ਪੁੱਛ ਲਓ, ਇੱਥੇ ਨਾਲ ਹੀ ਆ। ਕਿਉਂਕਿ ਉਹ ਪਹਿਲਾਂ ਰਿਹਾ, ਉਹ ਲੈ ਗਏ ਸੀ।
ਸਾਰੇ ਜਾਣਦੇ ਉਹਨੂੰ ਸਾਰੇ।
ਉਹਨੂੰ ਲੈ ਗਏ ਸੀ। ਹੁਣ ਉਹਨੂੰ ਉਸ ਕੁੜੀ ਨਾਲ ਜੋੜ ਕੇ ਬਹੁਤ ਗੰਦਾ ਮਜ਼ਾਕ ਕਰਦੇ ਆ, ਜਦ ਕਿ ਉਹਨੂੰ ਭੈਣ ਕਹਿੰਦਾ ਸੀ। ਤੇ ਸੁਭਾਵਿਕ ਆ, ਬੰਦਾ ਪਜਲ ਜਾਂਦਾ ਜਦੋਂ ਬਾਰ-ਬਾਰ, ਬਾਰ-ਬਾਰ ਪ੍ਰਵੋਕ ਕਰੋਗੇ। ਤੇ ਉਹ ਪ੍ਰੋਵੋਕੇਸ਼ਨ ਜਿਹੜੀ ਸੀ, ਉਹਦਾ ਜਵਾਬ ਸੀ, ਉਹ ਇੱਟਾਂ ਰੋੜੇ ਚਲਾਏ ਇਹਨੇ। ਠੀਕ ਆ, ਉਹ ਤਾਂ ਮੰਨਦੇ ਹਾਂ ਅਸੀਂ ਵੀ ਜੋ ਕਾਨੂੰਨ ਤੌਰ ਤੇ ਗਲਤ ਸੀ, ਪਰ ਕਾਰਨ ਤਾਂ ਸੀ ਨਾ ਪਿੱਛੇ ਕੋਈ ਵੀ। ਜੇ ਮੁਲਾਜ਼ਮਾਂ ਦਾ ਫਰਜ਼ ਬਣਦਾ ਸੀ ਵੀ ਭਾਈ ਤੂੰ ਕਿਉਂ ਚਲਾਏ ਇੱਟਾਂ ਰੋੜੇ? ਤੁਸੀਂ ਜਾ ਕੇ ਉਹਨੂੰ ਜਾਂਦਿਆਂ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ ਨਾ, ਤੁਹਾਡੇ ਬੰਦਾ ਜਾ ਕੇ ਉਹਨੂੰ ਧੂਹ ਕਰਨੀ ਸ਼ੁਰੂ ਕਰਤੀ, ਹੱਥੋਂ ਪਾਈ ਹੋਈ। ਮੈਂ ਕਹਿੰਦਾ ਮੰਨ ਲਓ ਚਲੋ ਮੁੰਡੇ ਦੀ ਪੱਗ ਲੱਥ ਗਈ ਮੁਲਾਜ਼ਮ ਦੀ, ਮਾੜਾ ਹੋਇਆ, ਨਹੀਂ ਸੀ ਚਾਹੀਦਾ। ਔਰ ਇਦਾਂ ਨਹੀਂ ਸੀ ਨਾ ਵੀ।
ਵਰਕਾ ਦਿਓ, ਚਿੱਟਾ ਵਰਕਾ ਦਿਓ।
ਇੱਧਰ ਆ ਪੁੱਤ, ਇੱਧਰ। ਨਹੀਂ, ਨਹੀਂ, ਇੱਥੇ ਬਹਾ ਲਾ, ਕੋਈ ਨਹੀਂ।
ਬਹਿ ਜਾ, ਬਹਿ ਜਾ।
ਇੱਥੇ ਬਹਿ ਜਾ ਲਾਗੇ।
ਚਿੱਟਾ ਵਰਕਾ ਦਿਓ।
ਮੈਂ ਫਿਰ ਬਾਅਦ ਚ ਕਰਦਾ ਗੱਲ।
ਹਾਂ।
ਕੋਈ ਨਾ, Rajveer Singh ਜੀ, ਬਣਾ ਕੇ ਤੇ ਲਿਖੋ।
ਨਹੀਂ, ਇੱਥੇ ਲੈ ਆਪਾਂ ਲਿਖਦੇ ਹਾਂ।
ਨਹੀਂ ਗਏ, ਪਰ ਆਪਾਂ ਸੋਚਦੇ ਕਿ ਆਪਾਂ ਸਾਰੇ ਐਸੇ ਤਰੀਕੇ ਨਾਲ ਚੱਲੀਏ ਕਿ ਨਾ ਤੁਹਾਨੂੰ ਵੀ ਕੋਈ ਪਰੇਸ਼ਾਨੀ।
ਹਾਂ ਜੀ, ਕੋਈ ਗੱਲ ਨਹੀਂ, ਤੁਸੀਂ ਦਿਓ।
ਬਿਲਕੁਲ, ਬਿਲਕੁਲ।
ਹਾਂ ਜੀ।
ਇਹ ਚੀਜ਼
ਦਰਖਾਸਤ ਲਿਖ ਦਿਓ।
ਲਿਖੋ ਜੀ, ਕੰਪਲੇਂਟ ਦਿਓ।
ਪੁੱਛੋ, ਵੱਡੀ ਸਭ ਨੂੰ ਖੇਡ ਆ, ਉਹ ਜਿਹੜੀ ਕੇਸਾਂ ਦੀ ਇਹਨਾਂ ਨੇ ਫੜ ਕੇ ਕੇਸ ਝੋੜਿਆ, ਘਚੋੜਿਆ, ਉਹ ਪ੍ਰਭਾਵ ਬਹੁਤ ਉਲਟਾ ਜਾਣ ਡਿਆ।
ਬਹੁਤ ਜ਼ਿਆਦਾ ਗਲਤ ਗਿਆ।
ਆਪਣੇ ਪੰਜਾਬ 'ਚ ਹੀ ਇਦਾਂ ਹੋ ਰਿਹਾ, ਦੂਜੀ ਜਗ੍ਹਾ ਤੇ ਅਸੀਂ ਕੀ
ਨਾਲੇ ਐਲੀਗੇਸ਼ਨ
ਹਰਿਆਣੇ ਦੇ ਵਿੱਚ ਵੀ ਕੇਸ ਕੱਟ ਕੇ ਲੈ ਗਏ ਆ ਬੰਨ੍ਹ ਕੇ, ਉਹਦੇ ਪੈਸੇ ਵੀ ਸੀ ਝੋਲੀ 'ਚ। ਉਹ ਸਿੰਘ ਨੌਜਵਾਨ ਦੀ, ਤਿੰਨ ਮੁੰਡੇ ਆਏ ਆ
ਮੈਂ ਨਾ ਬਾਪੂ ਜੀ, ਪੁਲਿਸ ਦੀ ਛਵੀ ਖਰਾਬ ਹੋਣ ਵਾਲੀ ਗੱਲ।
ਤਿੰਨ ਮੁੰਡੇ ਅਣਪਛਾਤੇ ਤੇ ਉਹਦੇ ਕੇਸ ਕੱਟ ਕੇ ਲੈ ਗਏ ਆ।
ਪਹਿਲਾਂ ਹੀ ਬੜੀ ਖਰਾਬ ਆ।
ਮੀਡੀਆ ਵਾਲੇ ਬੜੇ ਆਏ।
ਉਹਦੇ ਕੇਸ ਹੀ ਕੱਟੇ, ਪੈਸੇ ਵੀ ਨਹੀਂ ਉਹਦੇ ਲੈ।
ਨਹੀਂ, ਜਦੋਂ ਮੁਲਾਜ਼ਮ ਆਏ ਸੀ, ਤੈਨੂੰ ਪੈਂਦਾ ਕੁੱਟਣ ਲੱਗ ਪਏ ਫੜ ਕੇ ਉਹ?
ਹਾਂਜੀ, ਨਹੀਂ, ਨਹੀਂ, ਆਉਂਦੇ ਆਉਂਦੇ ਕਿ
ਆਉਂਦੇ ਵਾਰ ਕਰਨ ਲੱਗ ਪਏ।
ਆਉਂਦੇ ਕਹਿੰਦਾ ਮੇਰਾ ਮੇਰਾ ਚਪੇੜੇ ਬੜਾ ਮਾਰਨ ਲੱਗ ਪਏ।
ਗੱਡੀ ਗੁੱਡੀ ਚ ਕੀਤਾ ਉਹ ਕੁਝ ਕੁਝ ਮੈਂ ਤੁਹਾਨੂੰ ਕਹਿੰਦਾ।
ਨਹੀਂ, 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 ਉਦੋਂ ਨਹੀਂ।
ਇਹ ਰਿਹਾ ਰੋਟੀ ਰਾਟੀ ਨੂੰ।
ਤੁਸੀਂ ਸਮਝੇ ਨਹੀਂ ਗੱਲ। ਜਦੋਂ ਮੁਲਾਜ਼ਮ ਤੁਹਾਡੇ ਗਏ ਪੀਸੀਆਰ ਵਾਲੇ ਉੱਥੇ, ਪੀਸੀਆਰ ਵਾਲੇ ਸੀ ਨਾ?
ਨਹੀਂ, ਉਹ 112 ਹਾਂਜੀ, ਹਾਂਜੀ।
ਜਿਹੜੇ ਵੀ ਸੀ, ਉਹ ਜਦੋਂ ਗਏ ਨੇ ਉੱਥੇ, ਉਹ ਉੱਥੇ
ਉੱਥੇ ਹੀ।
ਮੈਨੂੰ ਪਤਾ, ਮੈਂ ਵੀਡੀਓ ਮੈਂ ਵੀ ਵੇਖੀ ਆ।
ਜਾਂਦਿਆਂ ਹੀ ਹਾਂ, ਜਾਂ ਤਾਂ ਪਹਿਲਾਂ ਪੁੱਛੋ ਵੀ ਤੂੰ ਕੀ ਜੁਰਮ ਕੀਤਾ, ਕਿਉਂ ਕੀਤਾ, ਹਨਾ? ਉਹਨੂੰ ਪ੍ਰੇਮ ਨਾਲ, ਜਦੋਂ ਤੁਹਾਨੂੰ ਪਤਾ ਬੰਦਾ ਮੈਂਟਲੀ ਵੀ ਹੈ ਨਹੀਂ ਪੂਰਾ, ਹਨਾ, ਪ੍ਰਿਪੇਅਰ ਨਹੀਂ ਹੈਗਾ, ਤੁਸੀਂ ਉਹਨੂੰ ਬਿਠਾਓ ਪ੍ਰੇਮ ਪਿਆਰ ਨਾਲ ਬੱਚਿਆਂ ਵਾਂਗੂ, ਪੁੱਤ ਤੂੰ ਇਦਾਂ ਗਲਤ ਕੀਤਾ, ਚਲੋ ਥਾਣੇ ਲਿਆਉਣਾ ਲੈ ਆਓ ਯਾਰ। ਇਸ ਤਰੀਕੇ ਦੇ ਨਾਲ, ਬਰੂਟਲ ਤਰੀਕੇ ਨਾਲ, ਇਹ ਤਾਂ ਫਿਰ ਆਪਾਂ ਆਪਣੀ ਛਵੀ ਖਰਾਬ ਕਰਨ ਵਾਲੀ ਗੱਲ ਹੈ।
ਤਰੀਕਾਕਾਰ ਹੀ ਗਲਤ ਆ ਬਿਲਕੁਲ।
ਇਹ ਤਾਂ ਸਗੋਂ ਪੁਲਿਸ ਦੀ ਛਵੀ ਖਰਾਬ ਹੋਈ ਹੈ ਇਹ 'ਚ।
ਹੋਈ ਆ, ਪਤਾ ਹੀ।
ਫਿਰ ਦੂਸਰੀ ਗੱਲ ਜਿਹੜੀ ਕਹਿੰਦੇ ਸਸਪੈਂਡ ਕਰਤੇ, ਭਾਜੀ ਉਹ ਤਾਂ ਤੁਹਾਡਾ ਹੈਗਾ ਵਾ ਉਹ ਚੰਦ ਸਮੇਂ ਵਾਸਤੇ, ਉਹ ਤਾਂ ਬਹਾਲ ਹੋ ਜਾਣੇ ਆ। ਸਸਪੈਂਡ ਤਾਂ ਕੋਈ ਏਡਾ ਵੱਡਾ ਇਸ਼ੂ ਨਹੀਂ, ਡਿਸਮਿਸ ਕਰੋ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਗਲਤੀ ਕੀਤੀ ਹੈ।
ਕੇਸ ਨਾਲੇ ਕਿੱਦਾਂ
ਤੇ ਬਾਕੀ ਜਿਹੜਾ ਕੇਸਾਂ ਦਾ ਵਾ ਜੀ, ਉਹ ਅਸੀਂ ਤੁਹਾਨੂੰ ਇਹਦੇ ਵੱਲੋਂ ਕੰਪਲੇਂਟ ਦਿੰਦੇ ਹਾਂ।
ਜਦੋਂ ਅਫਸਰ ਆਉਂਦੇ, ਮੈਂ ਅਫਸਰਾਂ ਜਿਹੜੀ ਬਣਦੀ ਆ।
ਹਾਂ, ਆਪ ਜੀ ਨਾਲੇ ਅਫਸਰਾਂ ਨੇ ਕਿਹਾ ਤੁਹਾਡੇ ਨੇ।
ਮੈਨੂੰ ਪਤਾ ਹੈ।
ਹਾਂ।
ਇਹ ਤੇ ਗੈਰ ਸਿੱਖ ਦਾ ਵੀ ਹਿਰਦਾ ਬਲੂੰਦਰ ਦਾ ਵੇਖ ਕੇ।
ਕੋਈ ਗੱਲ ਨਹੀਂ,
ਅਫਸਰਾਂ ਨੇ, ਇਹਨਾਂ ਦੇ ਐਸਪੀ ਸਾਹਿਬ ਨੇ ਕਿਹਾ ਵਾ ਵੀ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਆਊਗੀ ਤਾਂ ਅਸੀਂ
ਨਹੀਂ, ਆਪਾਂ ਲਿਖਦੇ ਹਾਂ ਆਪਣੇ ਵੱਲੋਂ ਸਾਰੇ ਹੀ।
ਲਿਖ ਕੇ ਦੇ ਦਿਓ, ਮੈਂ ਐਸਐਚਓ ਸਾਹਿਬ ਹੁੰਦੇ, ਡਿਪਟੀ ਸਾਹਿਬ ਹੁੰਦੇ।
ਨਹੀਂ, ਅਸੀਂ ਦੱਸੀ ਨਾ, ਤੁਸੀਂ ਨੋਟ ਕਰ ਲਓ, ਅਸੀਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਨਹੀਂ, ਲਿਖਣੀ ਤਾਂ ਪੈਣੀ ਨਾ ਤੁਸੀਂ।
ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦੀਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ, ਜਿਹਨੂੰ ਕਿ ਮੁੱਖ ਮੰਤਰੀ ਨਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ। ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੇ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ। ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਬੰਦਾ ਹੁੰਦਾ, ਇਹਨੇ ਮੰਨਦਾ ਕਿ ਕੁਛ ਇੱਟਾਂ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ, ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ। ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ, ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ। ਜਿਹੜੇ ਪੁਲਿਸ ਮੁਲਾਜ਼ਮ ਆਏ, ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ, ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ, ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ। ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ, ਕੁੱਟਿਆ ਤਾਂ ਕੁੱਟਿਆ, ਜਿਹੜੇ ਕੇਸਾਂ ਦੀ ਬੇਅਦਬੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਹ ਕੇ, ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਣਯੋਗ ਨਹੀਂ ਹੈਗੀ ਜੀ। ਹੁਣ ਅਸੀਂ ਪੰਜਾਬ 'ਚ ਰਹਿੰਦੇ ਆਂ ਵੀ, ਬਾਹਰ ਤਾਂ ਸਾਡੇ ਬੰਦੇ ਦੀਆਂ ਦਸਤਾਰਾਂ ਲੱਥ ਹੀ ਰਹੀਆਂ ਨੇ, ਕਿਤੇ ਕੋਈ ਕੇਸ ਕੱਟ ਕੇ ਲੈ ਜਾਂਦਾ, ਕਦੇ ਕੁਛ ਹੁੰਦਾ। ਜੇ ਪੰਜਾਬ ਦੇ ਵਿੱਚ ਵੀ ਤੇ ਉਹ ਵੀ ਪੁਲਿਸ ਜਿਹੜੀ ਕਿ ਰੱਖਿਅਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ, ਕਾਨੂੰਨ ਨੂੰ, ਲਾਅ ਐਂਡ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ, ਉਹਨਾਂ ਦੇ ਵੱਲੋਂ, ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬੇਹੁਰਮਤੀ ਕੀਤੀ ਜਾਵੇ, ਧੋਇਆ ਜਾਵੇ ਤੇ ਕੁੱਟਮਾਰ ਕੀਤੀ ਜਾਵੇ, ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ। ਇਹ ਕੇਸ ਕਿਸੇ ਦੀ ਨਿੱਜੀ ਨਹੀਂ, ਇਹ ਕੇਸ ਗੁਰੂ ਦੀ ਮੋਹਰ ਆ। ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾਂ ਸ਼ਸਤਰ ਕੇਸੰ ਦੇਹੁ ਨਾ ਦੀਦਾਰੇ। ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਿਕਾਰ ਰੁਤਬਾ ਕੇਸਾਂ ਨੂੰ ਬਖਸ਼ਿਆ, ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਛਵੀ ਖਰਾਬ ਕੀਤੀ, ਉੱਥੇ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਇਹ ਬੜਾ ਮਾੜਾ ਤੇ ਮੰਦਭਾਗਾ। ਅੱਜ ਅਸੀਂ ਸਾਡੇ ਵਿੱਚ ਗਿਆਨੀ ਤੇਜਵੀਰ ਸਿੰਘ ਜੀ ਦਮਦਮੀ ਟਕਸਾਲ, ਆਪ ਜੀ ਜਾਣਦੇ ਹੋ, ਤੇ ਸਤਿਕਾਰਯੋਗ ਬਾਪੂ ਜੀ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅਤੇ ਹੋਰ ਬੇਅੰਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਇੰਦਵਾਲ ਵਿਖੇ ਆਏ ਆ, ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਤੇ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ, ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ੍ਹ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਵੀ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ। ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਪਰ ਸਸਪੈਂਡ ਜਿਹੜਾ ਵਾ ਉਹ ਕੋਈ ਏਡੀ ਵੱਡੀ ਗੱਲ ਨਹੀਂ, ਉਹ ਥੋੜ੍ਹੇ ਦਿਨਾਂ 'ਚ ਫਿਰ ਉਹਨੇ ਬਹਾਲ ਹੋ ਜਾਣਾ। ਅੱਜ ਅਸੀਂ ਜਿਹੜੀ ਦਰਖਾਸਤ ਦਿੱਤੀ ਆ ਇਹਦੇ ਵੱਲੋਂ, ਉਹਦੇ ਵਿੱਚ ਇਹ ਪੁਰਜ਼ੋਰ ਮੰਗ ਇਹ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ, ਖਾਸ ਕਰਕੇ ਧਾਰਮਿਕ ਭਾਵਨਾ ਤਹਿਤ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ। ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆਂ, ਕਿਉਂਕਿ ਬੜਾ ਸੈਂਸਿਟਿਵ ਮਸਲਾ, ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ। ਤੇ ਆਸ ਕਰਦੇ ਹਾਂ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ, ਉਹ ਬਿਨਾਂ ਦੇਰੀ ਕੀਤਿਆਂ ਸਾਡੀ ਇਸ ਜਿਹੜੀ ਮੰਗ ਆ ਸਾਰੇ, ਹਰ ਇੱਕ ਸਿੱਖ ਦੀ, ਹਰ ਇੱਕ ਪੰਜਾਬੀ ਦੀ, ਉਹਨੂੰ ਮੰਨਦਿਆਂ ਹੋਇਆਂ ਉਹਨਾਂ ਤੇ ਕਾਰਵਾਈ ਕਰਨਗੇ। ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮਜਬੂਰਨ ਜਿਹੜਾ ਵਾ ਉਹ ਫਿਰ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤ ਹੁਕਮ ਕਰੂਗੀ, ਰਲ ਮਿਲ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ। ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲਾਅ ਐਂਡ ਆਰਡਰ ਬਣਿਆ ਰਵੇ, ਪ੍ਰੇਮ ਪਿਆਰ ਬਣਿਆ ਰਵੇ, ਪਰ ਇਸੇ ਤਰ੍ਹਾਂ ਕੇਸ ਵੀ ਬਾਰ-ਬਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ, ਪੱਗਾਂ ਵੀ ਨਹੀਂ ਲੁਹਾਈਆਂ ਜਾਂਦੀਆਂ ਸਾਡੇ ਕੋਲੋਂ, ਕਕਾਰਾਂ ਦੀ ਬੇਅਦਬੀ ਨਹੀਂ ਕਰਾਈ ਜਾਂਦੀ। ਇਸ ਕਰਕੇ ਜਿੰਨਾ ਕੁ ਜਿਵੇਂ ਮਹਾਰਾਜ ਸੇਵਾ ਲੈਣਗੇ, ਜਿਵੇਂ ਮਹਾਰਾਜ ਦਾ ਹੁਕਮ ਹੋਊਗਾ, ਉਹ ਸਾਰੇ ਸੇਵਾ ਕਰਾਂਗੇ। ਸੋ ਬਾਪੂ ਜੀ ਨੂੰ ਵੀ ਬੇਨਤੀ ਹੈ ਕਿ ਉਹ ਵੀ ਸੰਗਤ ਨੂੰ ਬੇਨਤੀ ਕਰ ਦਿਓ ਜੀ ਆਪ ਜੀ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। 9 ਤਰੀਕ ਨੂੰ ਇਹ ਘਟਨਾ ਵਾਪਰੀ, ਬਹੁਤ ਮੰਦਭਾਗੀ ਘਟਨਾ ਵਾ ਕਿ ਉਹ ਤੁਸੀਂ ਨੈੱਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮ ਉਹਦੇ ਨਾਲ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ, ਧੂਹ ਰਹੇ ਆ, ਮਾਰ ਰਹੇ ਆ ਤੇ ਉਹ ਤਰਲੇ ਲੈ ਰਿਹਾ ਤੇ ਉਹਦੀ ਕੋਈ ਨਹੀਂ ਸੁਣੀ ਜਾ ਰਹੀ। ਤੇ ਬਹੁਤ ਮਾੜੀ ਗੱਲ ਆ ਇਹ, ਜਿਹੜੇ ਕਿ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਇਹਦੇ ਨਾਲ ਕਿ ਕੇਸਾਂ ਦੀ ਬੇਅਦਬੀ, ਕੇਸਾਂ ਤੋਂ ਧੂਹ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਵਹਾਰ ਕਰਨਾ ਕਿ ਇੱਕ ਉਹ ਬੰਦਾ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਵੀ ਥੋੜ੍ਹਾ ਜਿਹਾ ਠੀਕ ਨਹੀਂ ਗਾ, ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਣ ਦੀ ਲੋੜ ਸੀ, ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ। ਉਹਦੀ ਅਸੀਂ ਪੂਰੇ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾਂ ਨੇ ਇਹੋ ਜਿਹੀ ਹਰਕਤ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਤੇ ਪੁਲਿਸ ਦੀ ਛਵੀ ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰੇਕ ਜਗ੍ਹਾ ਧੱਕਾ ਕਰਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ SSP ਸਾਹਿਬ ਨੂੰ, ਹੋਰ DGP ਤੱਕ ਵੀ ਇਹ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਸੰਗਤਾਂ ਜਾਣਦੇ ਹੋ ਕਿ ਲੰਘੇ ਦਿਨਾਂ ਦੇ ਵਿੱਚ ਜੋ ਇਨਸੀਡੈਂਸ ਹੋਇਆ ਵਾ, ਜੋ ਪਿੰਡ ਦੀਨੇਵਾਲ ਵਿਖੇ ਜਿਹੜਾ ਇਹ ਨੌਜਵਾਨ ਧਰਮਪ੍ਰੀਤ, ਜਿਹਨੂੰ ਮੁੱਖ ਮੰਤਰੀ ਕਹਿੰਦੇ ਨੇ, ਜਿਹੜਾ ਉਹ ਸਾਰਾ ਹਾਦਸਾ ਹੋਇਆ ਕਿ ਗੁਆਂਢ ਦੇ ਵਿੱਚ ਸ਼ਰੀਕ ਭਾਈਚਾਰਾ ਹੀ ਆ, ਕੋਈ ਬੇਗਾਨੇ ਨਹੀਂ, ਆਪਣੇ ਭੈਣ ਭਰਾ ਨੇ, ਉਹਨਾਂ ਦੇ ਨਾਲ ਇਹਦਾ ਕਲੈਸ਼ ਹੋਇਆ। ਕਲੈਸ਼ ਹੋਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਪੁਲਿਸ ਸੱਦੀ ਗਈ, ਜਿਹੜੇ ਪੁਲਿਸ ਮੁਲਾਜ਼ਮ ਆਏ, ਉਹਨਾਂ ਦਾ ਜਿਹੜਾ ਬਣਦਾ ਫਰਜ਼ ਸੀ ਉਹ ਨਾ ਨਿਭਾ ਕੇ ਉਹਨਾਂ ਨੇ ਆਪਣੇ ਹੱਥੀਂ ਜਿਹੜਾ ਵਾ ਕਾਨੂੰਨ ਤੋੜਿਆ, ਜਦ ਕਿ ਕਾਨੂੰਨ ਦੇ ਰਖਵਾਲੇ ਕਿਹਾ ਜਾਂਦਾ ਉਹਨਾਂ ਨੂੰ। ਇਹ ਨਹੀਂ ਵੀ ਦੋ ਚਪੇੜਾਂ ਚਲੋ ਬੱਚੇ ਦੇ ਮਾਰਤੀਆਂ, ਉਹਨੂੰ ਸਮਝਾ ਤਾ ਤੇ ਗੱਡੀ 'ਚ ਪਾ ਕੇ ਲੈ ਗਏ ਹੁਣ, ਨਹੀਂ। ਉਹਨਾਂ ਨੇ ਬਹੁਤ ਬਰੂਟਲ ਤਰੀਕੇ ਦੇ ਨਾਲ ਲੱਤਾਂ, ਠੁੱਡ, ਚਪੇੜਾਂ, ਮੁੱਕੀਆਂ ਮਾਰੀਆਂ ਤੇ ਸਭ ਤੋਂ ਵੱਡੀ ਮਾੜੀ ਜਿਹੜੀ ਗੱਲ ਕੀਤੀ, ਉਹ ਕੀਤੀ ਵੀ ਕੇਸਾਂ ਤੋਂ ਫੜ ਕੇ, ਕੇਸ ਪੱਟੇ, ਦਸਤਾਰ ਲਾਹੀ ਤੇ ਕੇਸਾਂ ਤੋਂ ਫੜ ਕੇ ਧੂਹਿਆ। ਕੋਈ ਵੀ ਕਾਨੂੰਨ ਇਹਦੀ ਇਜਾਜ਼ਤ ਨਹੀਂ ਕਿਸੇ ਨੂੰ ਦਿੰਦਾ। ਕੋਈ ਅਜੇ ਤੱਕ ਇੱਦਾਂ ਦਾ ਲਾਅ ਅਸੀਂ ਨਹੀਂ ਸੁਣਿਆ ਕੋਈ ਬਣਿਆ ਹੋਵੇ ਵੀ ਛੇਤੀ ਉਸੇ ਦਰਖਾਸਤ ਆਈ ਤੇ ਨਾਲ ਹੀ ਪੁਲਿਸ ਹੀ ਜੱਜ ਬਣ ਜੇ। ਇਹਨਾਂ ਨੇ ਸਭ ਤੋਂ ਮਾੜਾ ਇਹ ਕੰਮ ਕੀਤਾ ਸੀ ਵੀ ਕੇਸਾਂ ਦੀ ਬੇਹੁਰਮਤੀ ਕੀਤੀ ਸੀ। ਅੱਜ ਸਿੱਖ ਜਥੇਬੰਦੀਆਂ ਇੱਥੇ ਖੜੀਆਂ ਨੇ, ਬਾਪੂ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਖੜੇ ਨੇ, ਗਿਆਨੀ ਜੀ ਖੜੇ ਨੇ, ਅਸੀਂ ਖੜੇ ਆਂ। ਅਸੀਂ ਖੜੇ ਆਂ ਉਸ ਕੇਸਾਂ ਦੇ ਸਤਿਕਾਰ ਦੇ ਵਾਸਤੇ, ਲੜਾਈ ਝਗੜੇ ਕਰਕੇ ਨਹੀਂ, ਕਿਉਂਕਿ ਪਿੰਡ ਦੀ ਪੰਚਾਇਤ ਨੇ ਜਿਹੜਾ ਸਭ ਤੋਂ ਸੋਹਣਾ ਕਾਰਜ ਕੀਤਾ, ਉਹ ਇਹ ਕੀਤਾ ਵੀ ਇਹਨਾਂ ਦਾ ਆਪਸੀ ਮੇਲ ਮਿਲਾਪ ਕਰਾਤਾ। ਜਿਹੜਾ ਵੀ ਕਿਸੇ ਦਾ ਆਪਸ ਵਿੱਚ ਝਗੜਾ ਸੀਗਾ, ਉਹ ਨਿਬੇੜਤਾ। ਤੇ ਪਿੰਡ ਇਹ ਗੱਲ ਬਿਲਕੁਲ ਹੁਣ ਖੜਾ ਸਟੈਂਡ ਦੇ ਉੱਤੇ ਵੀ ਅਸੀਂ ਉਸ ਬੱਚੇ ਦੇ ਨਾਲ ਆ, ਹਰ ਤਰੀਕੇ ਦੇ ਨਾਲ ਬੱਚੇ ਦੀ ਮਦਦ ਕਰਾਂਗੇ। ਥੋੜਾ ਜਿਹਾ ਤੁਸੀਂ ਜਾਣਦੇ ਹੋ ਵੀ ਸਿੱਧਰਾ ਪੈ ਕੇ, ਜਿਵੇਂ ਆਪਾਂ ਕਹਿ ਦਿੰਦੇ ਵੀ ਸਿੱਧਰਾ, ਕੋਈ ਵਿੰਗ ਵੱਲ ਨਹੀਂ ਹੈਗਾ, ਜੋ ਸੱਚ ਆ ਉਹ ਸੱਚ ਆ। ਜੇ ਪੁੱਛਿਆ ਵੀ ਤੂੰ ਰੋੜੇ ਮਾਰੇ ਸੀ ਗੇਟ ਨੂੰ ਗੁੱਸੇ 'ਚ? ਹਾਂਜੀ ਮਾਰੇ ਸੀ ਕਹਿੰਦਾ, ਵੀ ਮੁੱਕਰਿਆ ਨਹੀਂ ਹੈ। ਸੋ ਇਸ ਪਿੰਡ ਦੇ ਵਿੱਚ ਆਮ ਆਪਾਂ ਦੇਖਦੇ ਹਾਂ ਸਿੰਘ ਬੱਚੇ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਇੰਨਾ ਕੋਈ ਜ਼ਿਆਦਾ ਨਹੀਂ ਹੁੰਦਾ ਵੀ ਅਸੀਂ ਵਿੰਗ ਵੱਲ ਨਾ ਚੱਲੀਏ। ਸੋ ਇਹਨੇ ਵੀ ਜਿਹੜੀ ਗਲਤੀ ਕੀਤੀ ਆ ਆਪਸੀ ਪਰਿਵਾਰ ਦੇ ਜੀਆਂ 'ਚ ਝਗੜਾ ਕਰਨ ਦੀ, ਉਹ ਮਾੜੀ ਆ, ਗਾਂਹ ਤੋਂ ਇਹ ਨਹੀਂ ਕਰੂਗਾ। ਪਿੰਡ ਵੱਲੋਂ ਜਿਹੜਾ ਇਸ ਬੱਚੇ ਦਾ ਇਲਾਜ ਕਰਾਉਣ ਦੀ ਵੀ ਗੱਲ ਜਿਹੜੀ ਆ, ਉਹ ਵੀ ਕੀਤੀ ਜਾ ਰਹੀ ਆ। ਤੇ ਹੁਣ ਜਿਹੜੀ ਦਰਖਾਸਤ ਆਪਾਂ ਦਿੱਤੀ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਜਿੱਥੇ ਉਹਨਾਂ ਨੂੰ ਸਿਰਫ ਸਸਪੈਂਡ ਨਹੀਂ, ਡਿਸਮਿਸ ਕੀਤਾ ਜਾਵੇ, ਦੂਸਰਾ ਉਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ 295A ਦੀ, ਉਹ ਕੀਤੀ ਜਾਵੇ, ਕੁੱਟਮਾਰ ਦੀ ਕੀਤੀ ਜਾਵੇ, ਤੇ ਫਿਰ ਅਗਲਾ ਫੈਸਲਾ ਜਿਹੜਾ ਉਹ ਅਸੀਂ ਲਵਾਂਗੇ। ਜੇਕਰ ਪੁਲਿਸ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਫਿਰ ਮਜਬੂਰਨ ਸਾਨੂੰ ਸਾਰਾ ਪਿੰਡ ਨਾਲ ਸਹਿਮਤ ਆ, ਜਥੇਬੰਦੀਆਂ, ਸਿੱਖ ਸੰਗਤਾਂ ਨੂੰ ਕੋਈ ਨਾ ਕੋਈ ਪ੍ਰੋਗਰਾਮ ਉਲੀਕਣਾ ਪਊਗਾ। ਤੇ ਅਸੀਂ ਇਹ ਆਸ ਕਰਦੇ ਹਾਂ ਵੀ ਜਿਹੜਾ ਇਹਨਾਂ ਦੇ ਵੱਲੋਂ ਜੋ ਕੀਤਾ ਗਿਆ ਵਾ, ਪੁਲਿਸ ਉੱਤੇ ਕਾਰਵਾਈ ਕਰਦੀ ਹੈ ਬੇਅਦਬੀ ਦੀ, ਜੋ ਵੀ ਕਾਰਵਾਈ ਬਣਦੀ ਕਰੋ। ਫਿਰ ਦੁਬਾਰਾ ਮੈਂ ਬੇਨਤੀ ਸੰਗਤ ਨੂੰ ਕਰਦਾ ਕਿ ਪਿੰਡ ਦੀ ਜਿਹੜੀ ਪੰਚਾਇਤ ਆ, ਸਾਰਾ ਨਗਰ ਆ, ਉਹ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਦੇ ਨਾਲ ਖੜਾ। ਪਿੱਛੇ ਜੋ ਵੀ ਹੋਇਆ ਆਪਸੀ ਮਾੜਾ ਮੋਟ ਭਾਈਚਾਰੇ ਦੇ ਵਿੱਚ ਭੈਣ ਭਰਾਵਾਂ ਨਾਲ ਲੜਾਈ, ਉਹ ਸਾਰਾ ਕੁਝ ਖਤਮ ਹੋ ਚੁੱਕਾ। ਸੋ ਧੰਨਵਾਦ ਆਪ ਸਭ ਸਿੱਖ ਸੰਗਤਾਂ ਦਾ। ਹੋਰ ਵੀ ਬੇਨਤੀ ਹੈ ਕਿ ਬਾਪੂ ਜੀ ਆਪ ਜੀ ਦੋ ਸੰਗਤ ਨੂੰ
ਮੇਰਾ ਖਿਆਲ ਇੱਕ ਵਾਰੀ ਇਹਨਾਂ ਨੂੰ ਵੀ ਕਹਿ ਦਿਓ ਕਿ ਜੋ ਮੈਂ ਗਲਤੀ ਕੀਤੀ, ਮੈਂ ਵੀ ਮਾਫੀ ਮੰਗਦਾ।
ਤੂੰ ਵੀ ਆਪਣੀ ਗਲਤੀ ਦੀ ਮਾਫੀ ਮੰਗ ਲੈ ਨਾ ਪਛਾਣ।
ਇੱਥੇ ਜਾਓ, ਮਾਫ ਕਰ ਦਿਓ ਮੈਨੂੰ।
ਇੱਥੇ ਖੜ ਜਾ, ਇੱਥੇ।
ਮੈਂ ਇੱਟਾਂ ਰੋੜੇ ਮਾਰੇ ਸੀ ਬੂਹੇ ਤੇ, ਮੈਨੂੰ ਮਾਫ ਕਰ ਦਿਓ, ਮੇਰੇ ਕੰਨਾਂ ਨੂੰ ਹੱਥ ਲੱਗੇ ਆ। ਮੈਂ ਗਲਤੀ ਚਾਹੁੰਦਾ ਆਪਣੀ, ਮੈਂ ਇੱਟਾਂ ਰੋੜੇ ਮਾਰੇ ਸੀ ਬੂਹੇ ਤੇ, ਮੈਂ ਬੂਹੇ ਤੇ ਦਾਤਰ ਕਿਰਪਾਨਾਂ ਮਾਰੇ ਸੀ।
ਸੋ ਇਹੀ ਬੇਨਤੀ ਹੈ ਇੱਕ ਪਿੰਡ ਦੀ ਪੰਚਾਇਤ ਵੱਲੋਂ, ਅਸੀਂ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨਾ ਵੀ ਸਾਡਾ ਮੀਡੀਆ ਦਾ ਭਾਈਚਾਰਾ, ਵੀ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸੋਹਣਾ ਸਾਥ ਦਿੱਤਾ। ਪਰ ਹੁਣ ਜਿਹੜਾ ਇਸ ਮੁੱਦੇ ਨੂੰ ਐਵੇਂ ਨਾ ਪੇਸ਼ ਕੀਤਾ ਜਾਵੇ ਵੀ ਜਿਹੜਾ ਪਿੰਡ ਆ ਜਾਂ ਪਿੰਡ ਦੀ ਪੰਚਾਇਤ ਆ, ਉਹ ਸ਼ਾਇਦ ਇਹਨਾਂ ਦੇ ਕੋਈ ਬੱਚੇ ਦੇ ਵਿਰੁੱਧ ਆ ਜਾਂ ਇਹਨਾਂ ਦੀ ਦੋਖੀ ਆ। ਬਿਲਕੁਲ ਨਹੀਂ, ਸਾਰੇ ਨਾਲ ਖੜੇ ਨੇ। ਸੋ ਇਸੇ ਤਰ੍ਹਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਮਸਲਾ ਜਿਹੜਾ ਹੱਲ ਕਰੀਏ। ਬਾਪੂ ਜੀ।
ਕੋਈ ਨਹੀਂ, ਢਾਹ ਦਾਂਗੇ।
ਜਥੇਦਾਰ ਜੀ, ਇੱਕ ਇਹ ਵੀ ਬੋਲ ਦਿਓ ਵੀ ਮੀਡੀਆ ਜਿਹੜਾ ਸਾਨੂੰ ਵੀ ਤੰਗ ਨਾ ਕਰੇ ਘੜੀ ਮੁੜੀ।
ਉਹ ਕਹਿ ਤਾ। ਕੋਈ ਨਹੀਂ ਕਰਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਪਿੰਡ ਦੀਨੇਵਾਲ 9 ਤਰੀਕ ਨੂੰ ਘਟਨਾ ਵਾਪਰੀ ਆ, ਉਹ ਬੜੀ ਨਿੰਦਣਯੋਗ ਆ, ਕਿਉਂਕਿ ਇਹ ਬੱਚਾ ਥੋੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਤੇ ਇਹਦੀ ਵਜ੍ਹਾ ਨਾਲ ਇਹ ਸਾਰਾ ਕੁਝ ਇਹ ਜੋ ਹੋਇਆ ਤੇ ਉਹਦੇ ਵਾਸਤੇ ਜੋ ਪੁਲਿਸ ਮੁਲਾਜ਼ਮਾਂ ਨੇ ਧੱਕਾ ਕੀਤਾ, ਉਹ ਬਹੁਤ ਨਿਖੇਧੀਜਨਕ ਆ। ਇਸ ਕਰਕੇ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ। ਬਾਕੀ ਪੂਰੇ ਪੰਚਾਇਤ ਵਾਲੇ ਸਾਰੇ ਇਸ ਗੱਲ ਤੇ ਸਹਿਮਤ ਹੈ ਕਿ ਬੱਚਾ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਤੇ ਇਹਦਾ ਅਸੀਂ ਇਲਾਜ ਕਰਾਉਣ ਦੀ ਵੀ ਅਸੀਂ ਸਾਰੇ ਜਣੇ ਰਲ ਮਿਲ ਕੇ ਜ਼ਿੰਮੇਵਾਰੀ ਚੁੱਕਦੇ ਹਾਂ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵਾਲਿਆਂ ਦਾ ਕਿ ਇਹਨਾਂ ਨੇ ਜਿਹੜਾ ਮਸਲਾ ਉੱਠਿਆ ਸੀ, ਉਹਨੂੰ ਸਾਰਿਆਂ ਨੇ ਰਲ ਮਿਲ ਕੇ ਸੁਲਝਾ ਲਿਆ ਤੇ ਇਸ ਕਰਕੇ ਇਹ ਵੀ ਧੰਨਵਾਦ ਦੇ ਪਾਤਰ ਆ। ਤੇ ਅਸੀਂ ਸਾਰੇ ਮੀਡੀਆ ਨੂੰ ਕਹਿੰਦੇ ਕਿ ਪਿੰਡ ਵਾਲਿਆਂ ਦੇ ਚ ਥੋੜੀ ਜੋ ਹੋ ਗਈ ਆ, ਉਹ ਗੱਲ ਨੂੰ ਅੱਗੇ ਨਾ ਵਧਾਇਆ ਜਾਵੇ। ਪਿੰਡ ਵਾਲੇ ਸਾਰੇ ਸਿੰਘ ਬੜੇ ਰਲ ਮਿਲ ਕੇ ਰਹਿਣ ਵਾਲੇ ਆ, ਚੜ੍ਹਦੀ ਕਲਾ ਵਾਲੇ ਆ ਤੇ ਉਹ ਇਸ ਬੱਚੇ ਦਾ ਵੀ ਇਲਾਜ ਕਰਾਉਣਗੇ ਤੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਪਿੰਡ 'ਚ ਨਾ ਵਾਪਰੇ। ਇਸ ਵਾਸਤੇ ਅਸੀਂ ਸਾਰਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਇਹ ਮਸਲੇ ਨੂੰ ਲਿਆਂਦਾ, ਅੱਗੇ ਲਿਆਂਦਾ। ਤੇ ਹੁਣ ਅਸੀਂ ਉਹਨਾਂ ਅਗਾੜੀ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਪਿੰਡ ਦਾ ਕੋਈ ਵੀ ਇਹੋ ਜਿਹੀ ਨੈਗੇਟਿਵ ਖਬਰ ਪਿੰਡ ਦੇ ਬਾਰੇ ਨਾ ਦਿੱਤੀ ਜਾਵੇ ਤੇ ਪਿੰਡ ਸਾਰਾ ਇਕਮੱਤ ਆ ਤੇ ਜਿਹੜਾ ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਤੇ ਉਹ ਜੋ ਉਹਨਾਂ ਦੇ ਕਾਰਵਾਈ ਦੀ ਗੱਲ ਕੀਤੀ ਗਈ ਆ ਤੇ ਉਹਨੂੰ ਸਿਰੇ ਨਿਭਾਵੇ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਅਸੀਂ ਪਿੰਡ ਵਾਲਿਆਂ ਦਾ, ਸਾਰੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਬਹੁਤ ਵਧੀਆ ਤਰੀਕੇ ਨਾਲ ਪਿੰਡ 'ਚ ਹੀ ਆਪਣੀ ਗੱਲ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।